ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਪਿੰਡ ਦੁਸਾਂਝ ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ। ਅੱਜ ਇੱਕ ਨਵਾਂ ਉਪਰਾਲਾ ਡਾਕਟਰ ਬੀ ਆਰ ਅੰਬੇਡਕਰ ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ, ਗ੍ਰਾਮ ਪੰਚਾਇਤ ਦੁਸਾਂਝ ਕਲਾਂ, NRI ਵੀਰਾਂ ਦੇ ਸਹਿਯੋਗ ਦੇ ਨਾਲ ਇੱਕ ਲੋੜਵੰਦ ਪਰਿਵਾਰ, ਸਾਡੇ ਭਰਾ ਹੈਗੇ ਆ, ਜਿਨ੍ਹਾਂ ਦੀਆਂ ਲੱਤਾਂ ਜਿਹੜੀਆਂ ਉਹ ਬਿਲਕੁਲ ਨਹੀਂ ਚੱਲਦੀਆਂ ਪਈਆਂ ਤੇ ਉਹਨਾਂ ਨੂੰ ਅੱਜ ਟਰਾਈ ਸਾਈਕਲ ਦੇਣ ਦਾ ਜਿਹੜਾ ਉਦਮ ਉਪਰਾਲਾ ਕੀਤਾ ਜਾ ਰਿਹਾ। ਭਾਜੀ, ਕੀ ਨਾਂ ਤੁਹਾਡਾ? ਜਗਤਾਰ ਸਿੰਘ। ਸਾਡੇ ਕੰਗ ਜਗੀਰ ਤੋਂ ਆਏ ਆ। ਅਸੀਂ ਸਾਰੇ ਪਿੰਡ ਵਾਸੀ ਤੇ ਨਾਲ NRI ਵੀਰਾਂ ਤੇ ਨਾਲ ਸਾਡੀ ਗ੍ਰਾਮ ਪੰਚਾਇਤ ਤੇ ਨਾਲ ਡਾਕਟਰ ਬੀ ਆਰ ਅੰਬੇਡਕਰ ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਦੇ ਜਿੰਨੇ ਵੀ ਨੁਮਾਇੰਦੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਆਜੋ ਭਾਜੀ, ਬਿਠਾਓ ਇਹਨਾਂ ਨੂੰ। ਲਓ ਜੀ, ਟਰਾਈ ਸਾਈਕਲ ਭੇਂਟ ਕਰਦੇ ਹੋਏ ਸਾਡੇ ਸੁਸਾਇਟੀ ਦੇ ਖਜ਼ਾਨਚੀ ਪਲਵਿੰਦਰ ਸਿੰਘ ਦੁਸਾਂਝ, ਖਜ਼ਾਨਚੀ ਨਿਰਮਲ ਕੁਮਾਰ ਨਵੀ, ਸਰਪੰਚ। ਸੋ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਡਾਕਟਰ ਬੀ ਆਰ ਅੰਬੇਡਕਰ ਅਤੇ ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ, ਪਿੰਡ ਵਾਸੀ ਅਤੇ NRI ਵੀਰਾਂ ਵੱਲੋਂ ਸਾਡੇ ਭਾਜੀ ਕੰਗ ਜਗੀਰ ਤੋਂ, ਜਿਨ੍ਹਾਂ ਜੋ ਲੱਤਾਂ ਤੋਂ ਨਹੀਂ ਚੱਲ ਸਕਦੇ ਸੀ, ਉਹਨਾਂ ਨੂੰ ਟਰਾਈ ਸਾਈਕਲ ਦਿੱਤੀ ਜਾ ਰਹੀ ਹੈ। ਅਸੀਂ ਸਾਰੇ ਹੀ ਪਿੰਡ ਵਾਸੀ, NRI ਵੀਰਾਂ ਅਤੇ ਵੈਲਫੇਅਰ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਇੱਕ ਲੋੜਵੰਦ ਜਿਹੜਾ ਸਾਡਾ ਨੌਜਵਾਨ ਵੀਰ ਕੰਗ ਜਗੀਰ ਤੋਂ ਜਗਤਾਰ ਸਿੰਘ ਜੀ ਪਹੁੰਚੇ ਆ, ਟਰਾਈਸਾਈਕਲ ਦਿੱਤੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜੈ ਭੀਮ, ਜੈ ਭਾਰਤ, ਇਨਕਲਾਬ ਜਿੰਦਾਬਾਦ। ਸਾਥੀਓ, ਅੱਜ ਬਹੁਤ ਹੀ ਵੱਡਾ ਉਪਰਾਲਾ ਕੀਤਾ ਗ੍ਰਾਮ ਪੰਚਾਇਤ ਦੁਸਾਂਝ ਕਲਾਂ, ਸਾਡੇ NRI ਵੀਰ ਔਰ ਡਾਕਟਰ ਬੀ ਆਰ ਅੰਬੇਦਕਰ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਜੋ ਸਾਡਾ ਜਗਤਾਰ ਵੀਰ ਆ ਜਿਹੜਾ ਹੈਗਾ ਆ, ਲੱਤਾਂ ਤੋਂ ਅਪਾਹਜ ਆ, ਚੱਲ ਨਹੀਂ ਸਕਦਾ, ਉਹਨੂੰ ਟਰਾਈ ਸਾਈਕਲ ਦੇ ਕੇ ਸਨਮਾਨ ਕੀਤਾ ਉਹਦਾ, ਸੋ ਮਾਣ ਵਧਾਇਆ ਉਹਦਾ। ਮੈਂ NRI ਵੀਰਾਂ ਦਾ ਔਰ ਗ੍ਰਾਮ ਪੰਚਾਇਤ ਦੁਸਾਂਝ ਕਲਾਂ ਦਾ ਤੇ ਡਾਕਟਰ ਬੀ ਆਰ ਅੰਬੇਦਕਰ ਸ਼ਹੀਦ ਭਗਤ ਸਿੰਘ ਨੌਜਵਾਨ ਜਵਾਨ ਸਭਾ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਇਹ ਪਹਿਲਾਂ ਵੀ ਇੱਦਾਂ ਦੇ ਉਪਰਾਲੇ ਕਰਦੇ ਰਹਿੰਦੇ ਆ ਤੇ ਅੱਗੇ ਤੋਂ ਵੀ ਇੱਦਾਂ ਦੇ ਉਪਰਾਲੇ ਚੱਲਦੇ ਰਹਿਣਗੇ। ਸੋ ਇਹ ਚੱਲਣਗੇ ਉਪਰਾਲੇ NRI ਵੀਰਾਂ ਦੇ ਸਹਿਯੋਗ ਦੇ ਨਾਲ ਔਰ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ, ਰਲ ਮਿਲ ਕੇ ਗ੍ਰਾਮ ਪੰਚਾਇਤ ਦੇ ਨਾਲ। ਸੋ ਧੰਨਵਾਦ ਕਰਦੇ ਹਾਂ ਜਗਤਾਰ ਭਰਾ ਦਾ ਸਾਡਾ, ਜਿਨ੍ਹਾਂ ਨੂੰ ਵਧਾਈ ਦਿੰਦੇ ਹਾਂ ਅਸੀਂ ਅੱਜ। ਇਹ ਕੰਗ ਜਗੀਰ ਤੋਂ ਸਾਡੇ ਵਿੱਚ ਪਹੁੰਚੇ ਨੇ, ਸੋ ਇਹਨਾਂ ਦਾ ਮਾਣ ਵਧਾਇਆ ਪਿੰਡ ਵਾਸੀਆਂ ਨੇ। ਸੋ ਧੰਨਵਾਦ ਸਰ।
ਜਗਤਾਰ ਸਿੰਘ ਜੀ, ਅੱਜ ਤੁਹਾਨੂੰ ਵਧਾਈਆਂ, ਤੁਸੀਂ ਸਾਈਕਲ ਦਿੱਤੀ, ਤੁਹਾਨੂੰ ਟਰਾਈ ਸਾਈਕਲ ਦਿੱਤੀ, ਕੀ ਕਹਿਣਾ ਚਾਹੁੰਦੇ ਜੀ?
ਮੈਨੂੰ ਵੀ ਜੀ ਸਾਰਿਆਂ ਨੂੰ ਵਧਾਈਆਂ ਬਹੁਤ ਬਹੁਤ। ਇਹਨਾਂ ਦੀ ਲੰਮੀ ਉਮਰ ਹੋਵੇ ਸਾਡੀ ਵੱਲੋਂ ਤੇ ਮੇਰੀ ਵੱਲੋਂ ਇਹ ਵੀ ਕਹਿਣਾ, ਮਾਲਕ ਇਹਨਾਂ ਨੂੰ ਬਹੁਤਾ ਬਹੁਤਾ ਦੇਵੇ, ਜਿਹਨੇ ਮੇਰਾ ਇੰਨਾ ਸੋਚਿਆ। ਦੁਸਾਂਝ ਕਲਾਂ ਦੇ ਵਿੱਚ ਖੁਸ਼ੀਆਂ ਹੀ ਰਹਿਣ, ਸਾਰੇ ਹੱਸਦੇ ਵੱਸਦੇ ਰਹਿਣ।
ਬਹੁਤ ਬਹੁਤ ਧੰਨਵਾਦ ਜਗਤਾਰ ਭਾਜੀ ਦਾ, ਸਾਰਿਆਂ ਦਾ ਧੰਨਵਾਦ ਕੀਤਾ ਔਰ ਅਸੀਂ ਸਾਰੇ NRI ਵੀਰਾਂ ਦਾ ਤੇ ਨਾਲ ਡਾਕਟਰ ਬੀ ਆਰ ਅੰਬੇਡਕਰ ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਦੇ ਜਿੰਨੇ ਵੀ ਨੁਮਾਇੰਦੇ ਹੈਗੇ ਆ, ਸਾਡੇ ਗ੍ਰਾਮ ਪੰਚਾਇਤ ਸਰਪੰਚ ਸਾਹਿਬ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਔਰ ਇਸੇ ਤਰ੍ਹਾਂ ਜਿਹੜੇ ਉੱਦਮ ਉਪਰਾਲੇ ਲੋੜਵੰਦ ਪਰਿਵਾਰਾਂ ਦੇ ਹੁੰਦੇ ਰਹਿਣ। ਬਹੁਤ ਬਹੁਤ ਧੰਨਵਾਦ ਜੀ।
ਸਾਡੇ ਜਗਤਾਰ ਸਿੰਘ ਨੂੰ ਟਰਾਈਸਾਈਕਲ ਭੇਂਟ ਕਰਦੇ ਹੋਏ ਔਰ ਟਰਾਈਸਾਈਕਲ ਦੇ ਕੇ ਤੋਰਦੇ ਹੋਏ ਸਾਡੇ ਵੈਲਫੇਅਰ ਸੁਸਾਇਟੀ ਦੇ ਨੁਮਾਇੰਦੇ ਔਰ ਗ੍ਰਾਮ ਪੰਚਾਇਤ। ਲਓ ਜੀ, ਜਗਤਾਰ ਭਾਜੀ ਦੀ ਡਿਮਾਂਡ ਸੀਗੀ ਮੈਂ ਵੀ ਘਰੋਂ ਬਾਹਰ ਨਿਕਲ ਕੇ ਆਪਣਾ ਕੰਮ ਕਾਰ ਦੇਖਾਂ, ਕਿਤੇ ਜਾਵਾਂ ਆਵਾਂ। ਸੋ ਉਹਨਾਂ ਨੂੰ ਅੱਜ ਟਰਾਈਸਾਈਕਲ ਭੇਂਟ ਕੀਤੀ ਹੈ। ਬਹੁਤ ਬਹੁਤ ਧੰਨਵਾਦ ਜੀ।